ਤੁਹਾਡਾ ਸਟੂਡਿੰਗ ਕਰ ਰਹੇ ਕੈਲੀ ਬਲਾਉ ਕੋਈ ਮਿਲ ਕੇ ਗੱਲ ਕਰਕੋ ਕੋਈ ਇੰਫਰੈਸਟ੍ਰਕਚਰ ਕੋਈ ਬੈਠ ਕੇ ਗੱਲ ਕਰੇ ਦਿੱਤੇ ਹਾਂਜੀ ਕੋਈ ਹੋਵੇ ਜੀ ਤੁਹਾਡਾ ਕੋਈ ਮਰਜ਼ੀ ਮੇਰੇ ਦਫ਼ਤਰ ਆਇਓ ਬੈਠ ਕੇ ਗੱਲ ਕਰੋ ਮੈਂ ਆਪਣੀ ਨਿਸ਼ਾਨਦਸ ਹਾਂ ਬੈਠ ਕੇ ਗੱਲ ਕਰੋ ਨਹੀਂ ਦਿਸ ਇਜ਼ ਨੋਟ ਦ ਵੇ ਇਨਵੈਸਟੀਗੇਸ਼ਨ ਨੋ ਨੋ ਦਿਸ ਇਜ਼ ਯੋਅਰ ਇਜ਼ ਨੋਟ ਦ ਵੇ ਯੋਅਰ ਇਜ਼ ਨੋਟ ਦ ਵੇ ਯੋਅਰ ਪ੍ਰੈਸ ਪਾਸਿੰਗ ਇਨ ਟੂ ਮਾਈ ਹਾਊਸ you are responsible to my house that should not you guys you aaye authority nal ek minute bhej diya ji pehla tusi apni introduction to video banaya ppc wale nu bula sakda unna nu sare channel nu bula lo ji sare channel nu bula lo tusi security charge tusi mainu kad gal karo ji main ethe in charge ha mera tusi mere naal gal karo do ek maar gal dasso ji ਡੋਨਟ ਕਮ ਐਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਧੱਕੇ ਨਾਲ ਤੁਸੀਂ ਯੂ ਆਰ ਬਾਰਜਿੰਗ ਇਨ ਟੂ ਮਾਈ ਹਾਊਸ ਮੈਂ ਕਮਰੇ 'ਚ ਬੈਠੇ ਆ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇ ਛਾਈ ਦੇ ਨਾ ਮਜੀਦ ਜੀ ਇਹਨੂੰ ਕੋਈ ਅਸਰ ਨਹੀਂ ਤੁਸੀਂ ਲੈਕਚਰ ਨਾ ਮੈਂ ਸਿਰਫ ਉਹਨਾਂ ਦੀ ਪਛਾਣ ਮੈਨੂੰ ਰੋਸ ਮੇਰੇ ਨਾਲ ਆਇਆ ਹੋਊਗਾ ਯੂ ਜੀ ਉਹਨੂੰ ਤੋੜਾ ਕਿ ਦਾ ਮਰ ਜੋ ਹੂ ਆਰ ਯੂ ਟੈਲ ਮੀ ਅ ਇੰਟਰੋਡਕਸ਼ਨ ਮੈਂ ਆ ਤੁਸੀ ਵਰਤੀ ਚ ਨਹੀਂ ਲਾਈਨਸਵਾਰ ਦੇ ਬਿਜ਼ਨਸ ਵੀ ਨਹੀਂ ਕਾਲ ਹੋ ਤੁਸੀ ਹਾਂ ਡੀਐਸਪੀ ਇਨ ਦਾ ਪ੍ਰਸ ਜੋ ਮੈਂ ਅੰਦਰ ਆਇਆ ਹਾਂ ਉਸ ਮੈਂ ਦੱਸਦਾ ਰਹੇ ਬਿਲਕੁਲ ਗੱਲ ਹੈ ਤੁਹਾਨੂੰ ਤੁਸੀ ਵਰਤੀ ਚ ਆਓ ਤੁਸੀ ਪ੍ਰਾਈਵੇਟ ਰੈਕ ਚ ਆ ਕੇ ਕੋ ਕੋਗਾ ਮੈਂ ਡੀਐਸਪੀ ਆ ਮੈਂ ਐਸਪੀ ਆ ਤੁਹਾਡੇ ਕਹਿ ਕੇ ਤਾਂ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰਿਆਂ ਨੂੰ ਪਤਾ ਸੀ 10 ਵਜੇ ਦੱਸੋ ਨਾ ਤੁਸੀ ਤਾਂ ਗੱਲ ਹੀ ਨਹੀਂ ਰਹੀ ਤੇ ਧੱਕੇ ਤੇ ਆ ਕੀ ਤੁਸੀ ਮੈਨੂੰ ਗੱਲ ਦੱਸੋ ਬਾਅਦ ਸੈਕਿੰਡ ਯੂ ਹੈਵ ਕਮ ਟੂ ਮਾਈ ਹਾਊਸ ਮੈਂ ਘਰ ਦੇ ਬੈਠਿਆ ਆ ਆਰਾਮ ਨਾਲ ਲੋਕਾਂ ਨੂੰ ਮਿਲ ਰਿਹਾ ਮੇਰੇ ਸਰਪੰਚ ਘਰੇ ਆ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਇੱਜ਼ਤੀ ਸੁਣਿਓ ਨਹੀਂ ਸਕਦੇ ਤੁਸੀਂ ਮੇਰੀ ਗੱਲ ਧੱਕੇ ਨਾਲ ਦਾ ਵਰਦੀ ਚ ਧੱਕੇ ਨਾਲ ਆ ਕੇ ਆ ਕਿੰਨੇ ਮੁਲਾਜ਼ਮ ਹੈ ਜੀ ਕੋਟੇ ਨਾਲ ਦੱਸਿਓ ਮਾੜਾ ਜੇ ਇੱਥੇ ਟੀਕਾ ਬਣੇ ਜੀ ਧੱਕਾ ਕਰਦੇ ਹੋ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਬੋਲ ਪ੍ਰਿੰਟ ਕਰੋਗੇ ਤੁਸੀਂ ਮੈਂ ਆਪ ਹੈ ਭੇਜੋ ਕਿੰਵੀਂ ਗੱਲ ਸੁਣਨੀ ਮੈਨੂੰ ਦੇਖੋ ਤੁਸੀਂ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪ ਸਭ ਕੁਝ ਰਿਕਾਰਡ ਹੋਉਂਦੀ ਕੈਮਰੇ 'ਚ ਸਭ ਨਾਲ ਬੈਠੋਗੇ ਮੈਂ ਬੈਠੇ ਰਹੂਗਾ ਸਭ ਰਿਕਾਰਡ ਹੋ ਤੁਸੀਂ ਕੋਈ ਇੱਕਦਮ ਬੰਦੇ ਕਰਦੇ ਜਿਹਨਾਂ ਉਹ ਸਭ ਰਿਕਾਰਡ ਹੋ ਜਾਣਾ ਤੁਹਾਡਾ ਵੀ ਸੂਟ ਇਥੇ ਤੇ ਸਰ ਸਾਡੀ ਨਹੀਂ ਨਾ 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 ਤੋਏ ਕਰੈਕ ਤਾਂ ਤੁਸੀਂ ਤਾਂ ਕਰ ਕੀ ਲਿਓ ਤੁਸੀਂ ਸਾਰੇ ਨੌਨਵਾਦੀ ਮੈਨੂੰ ਇੰਟਰੋਡਕਸ਼ਨ ਦਿਓ ਦਿਖਾ ਲੈ ਸਭ ਦੀ ਵੀਡੀਓ ਬਣਾ ਮੇਰਾ ਇੱਥੇ ਫੋਟੋ ਖਾ ਇੱਥੇ ਬਣਾ ਵੀਡੀਓ ਬਣਾ ਸਾਰੀ ਬਣਾ ਬੜੀ ਤਾਂ ਵਿਗਨ ਕੌਣ ਦੇ ਖਾਦ ਨੇ ਸਭ ਤੁਸੀਂ ਜਿਹੜਾ ਵਿਗਨ ਪਹ ਤੁਸੀਂ ਵਿਗਨ ਭਾਰੇ ਸਾਰੇ ਕੰਮ ਨੂੰ ਪਹਿਲਾਂ ਤਰਤੀ ਨਹੀਂ ਤੁਹਾਡੇ ਚ ਆਹ ਕੌਣ ਜੀ ਤੂੰ ਸੀ ਸਰ ਮੈਂ ਇੰਸਪੈਕਟਰ ਤਰਤੀ ਵਰਤੀ ਕਿੱਥੇ ਜੀ ਸਰ ਬਿਜ਼ਨਸ ਹੋ ਰਹੀ ਵਰਤੀ ਹੈ ਤੁਸੀਂ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਹੋਇਆ ਪੁਲਿਸ ਸੀਗਾ ਤੁਸੀਂ ਕਿਉਂ ਆ ਜੀ ਤੁਸੀਂ ਕੌਣ ਜੀ ਤੁਸੀਂ ਕੀ ਡੀਐਸਪੀ ਵਿੱਚ ਆਓਰ ਕੌਣ ਆ ਜੀ ਇੱਥੇ ਆ ਬੰਦੇ ਇੰਨੇ ਮਾਗਰ ਰੂਪ ਤੇ ਮੇਰਾ ਕਿੱਕ ਆਈਫੋਨ ਹੈ ਮੈਂ ਐਸਪੀ ਵਿਜਨ ਨਾਲ ਕਰਦਾ ਅੱਛਾ ਇੱਦਾਂ ਜੀ ਚਲੋ ਬਹੁਤ ਹੋ ਗਿਆ ਸਦਾ ਸਦਾ ਸਤ ਜੀ ਤੁਸੀਂ ਤੁਸੀਂ ਕੋਲ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਮੇਰੇ ਘਰ ਆਇਆ ਜੀ ਮੇਰੇ ਘਰ ਆਇਆ ਜੀ ਮੇਰੇ ਲਈ ਜੀ ਰਿਪੋਰਟਰ ਨਹੀਂ ਸਰ ਪਲੀਜ਼ ਕੋਲ ਵੈਨ ਯੂ ਆਰ ਨੋਟ ਕੋਆਪਰੇਟਿੰਗ ਯੂ ਸ਼ੂਮ ਇਲੀਜ਼ ਇਟ ਆਊਟ ਨਹੀਂ ਨੋਟ ਇਨ ਪਬਲਿਕ ਵਾਈ ਨੋਟ ਇਸ ਇਨ ਦੇ ਆਰ ਮਾਈਟ ਬੀ ਪੀਪਲ ਮੇਰੇ ਜਿੰਨਾ ਕਿ ਸਰ ਜੀ ਆਉਂਦਾ ਆਈ ਨੋਟ ਆਮ ਸੌਰੀ ਤੁੰਦਰਾ ਤੁਹਾਡਾ ਪੰਜਾਬ ਦਾ ਨਹੀਂ ਹੈ ਯੂ ਆਰ ਵਾਚਿੰਗ ਇਨ ਟੂ ਮਾਈ ਹਾਊਸ ਫੇਰ ਮੇਰਾ ਕਟਾ ਕਦੇ ਹੋ ਵੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ ਤੱਕਾ ਤੋਡੇ ਦਾ ਕੋਈ ਗੱਲ ਦੱਸੋ ਮੈਨੂੰ ਤੱਕਾ ਤਾਂ ਮੇਰੇ ਕੋਲ ਵੀਡੀਓ ਤੇ ਸਾਰੇ ਦੇਖ ਰਹੇ ਬੰਦੇ ਇਹ ਬਿਲਕੁਲ ਵਧੀਆ ਗੱਲ ਆ ਵੀਡੀਓ ਲੋਕੀ ਦੇਖਣਗੇ ਤੁਸੀਂ ਬੋਲੋ ਮੌਕੇ ਦੋ ਬਿਲਕੁਲ ਬਹਿ ਕੇ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਨਾ ਇਨ ਫਰੰਟ ਆਫ ਦ ਕੈਮਰਾ ਉਸੇ ਰਿਪੋਰਟਰ ਨੂੰ ਨੀਲ ਐਡਵੋਕੇਟ ਬਣਾਉਣਾ ਪਤਾ ਉਹਨੂੰ ਸਾਰਾ ਦੱਸਣਾ ਡਾਕਟਰ ਜੋਣੀ ਕੀ ਗੱਲ ਹੈ ਤੁਸੀਂ ਬਹਿ ਤਾਂ ਜਾਓ ਮੈਂ ਬੈਠਦਾ ਪਤਾ ਕੋਈ ਬੰਦ ਤੁਸੀਂ ਕਰਨਾ ਸੀ ਵੀਡੀਓ ਬਣਾਈ ਦੇ ਲੋ ਜੀ ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਨੂੰ ਬੁਲਾ ਉਹਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿਜੀਲੈਂਸ ਕੀ ਕਰਦੀ ਪਰਮਾਰਕਾ ਤੇ ਮੈਂ ਬਦਲਿਆ ਤੁਸੀਂ ਕੀ ਕਰ ਰਹੇ ਹੋ ਪਿਛਲੇ ਦਿਨਾਂ 'ਚ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸਰਕਾਰੀ ਅਫਸਰਿਸ ਕੰਮ ਕਰਦੇ ਮੈਂ ਜਾਬ ਤੇ ਦੀ ਗੱਲ ਹੋ ਰਹੀ ਹੈ ਜਾਬ ਤੇ ਜਵਾਬ ਤੇ ਜੇਕਰ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਬ ਤੇ ਝੁੰਦੇ ਨਾ ਸੁਣੋ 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 ਜੇ ਜਾਬ ਤੇ ਝੁੰਦੇ ਨਾ ਤੁਸੀਂ ਆਰਾਮਨਾਲ ਆਉਂਦੇ ਮੈਂ ਆਰਾਮਨਾਲ ਆਪਦੇ ਨਾਲ ਸਟੋਰੀ ਨੂੰ ਮੈਂ ਹਰੂ ਮੂਵ ਕਰਾਇਆ ਉਹਨੂੰ ਨਾਂ ਲੈ ਕੇ ਆਇਆ ਕਿਨੂੰ ਕਿਹ ਕਿਹਨੂੰ ਨੋਟ ਕਰਾਇਆ ਕਿਨੂੰ ਨੋਟ ਕਰਾਇਆ ਤੁਹਾਡੀ ਸਟੋਰੀ ਕੀ ਥੱਲੇ ਸੀ ਵੀ ਉਸਨੇ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਉਹਨੇ ਉੱਤੇ ਅਸੀਂ ਉਹਨਾਂ ਨੂੰ ਜੀ ਨਿਸ਼ਾਨਦੇ ਹੀ ਉਹਨਾਂ ਨੇ ਦੱਸਿਆ ਕਿ ਸਾਹ ਉੱਪਰ ਬੈਠਾ ਆ ਤੁਸੀਂ ਕਿਸੇ ਨੂੰ ਕੁਝ ਨਹੀਂ ਲੋਟਖਾਇਆ ਮੈਂ ਦਫ਼ਤਰ ਦਾ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਆਰ ਟ੍ਰਾਈਂਗ ਟੂ ਬ੍ਰੇਕ ਓਪਨ ਮਾਈ ਡੋਰ ਜਾਵਤਾ ਨਹੀਂ ਹੈ ਕੀ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਂਦਾ ਤੁਹਾਨੂੰ ਮੈਂ ਹੁਣ ਬੈਠ ਗਿਆ ਮੈਂ ਬੈਠ ਗਿਆ ਆਰਾਮ ਬੈਠ ਜਾਓ ਮੈਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਤਾਂ ਐਵੇਂ ਘਰ ਆਟ ਕੇ ਜਾਦਾ ਬੈਠੋ ਕੁਝ ਨਹੀਂ ਹੋ ਗਿਆ